ਤਰਨਤਾਰਨ ਦਾ ਚੋਣ ਮੈਦਾਨ ਭਖਿਆ ਹੋਇਆ ਹੈ, ਜ਼ਿਮਨੀ ਚੋਣ ਹੋਣ ਵਾਲੀ ਹੈ ਤੇ ਸਾਰੀਆਂ ਪਾਰਟੀਆਂ ਨੇ ਜ਼ੋਰ ਲਗਾਇਆ ਹੋਇਆ ਹੈ। ਇਸੇ ਵਿਚਾਲੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਉਧਰ ਹੀ ਬੀਜੇਪੀ ਦੇ ਉਮੀਦਵਾਰ ਨੇ ਵੀ ਨਾਮਜ਼ਦਗੀ ਦਾਖਲ ਕੀਤੀ। ਦੋਵਾਂ ਨੇ ਆਪਣੀਆਂ ਆਪਣੀਆਂ ਸਪੀਚਾਂ ਦਿੱਤੀਆਂ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਰੋਧੀਆਂ ਤੇ ਚੰਗੇ ਨਿਸ਼ਾਨੇ ਵੀ ਵਿੰਨੇ ਗਏ। ਕੀ ਕੁਝ ਬੋਲੇ ਨੇ ਮੁੱਖ ਮੰਤਰੀ ਭਗਵੰਤ ਮਾਨ, ਪਰ ਜੇ ਇਸ ਮੁੱਦੇ ਤੇ ਗੱਲ ਕਰਨੀ ਚਾਹੀਦੀ ਉਸ ਮੁੱਦੇ ਤੇ ਗੱਲ ਕੀਤੀ ਹੀ ਨਹੀਂ। ਕਿਹੜਾ ਮੁੱਦਾ ਹੈ ਉਹ, ਇਸ ਬਾਰੇ ਚਰਚਾ ਕਰਾਂਗੇ। ਉਧਰ ਹੀ DIG Harcharan Singh ਭੁੱਲਰ ਨੂੰ ਵੀ ਅੱਜ ਸੀਬੀਆਈ ਨੇ ਅਦਾਲਤ 'ਚ ਪੇਸ਼ ਕੀਤਾ। ਕੀ ਕੁਝ ਹੋਇਆ ਪੇਸ਼ੀ ਦੌਰਾਨ ਤੇ DIG ਨੇ ਆਪਣੇ ਪੱਖ ਦੇ ਵਿੱਚ ਕੀ ਗੱਲ ਕੀਤੀ ਹੈ, ਇਸ ਤੇ ਵੀ ਚਰਚਾ ਕਰਾਂਗੇ। ਤੇ SukhbirSinghBadal ਨੂੰ ਵੀ ਅੱਜ ਹਾਈ ਕੋਰਟ ਤੋਂ ਝਟਕਾ ਲੱਗਿਆ। ਕਿਹੜੇ ਮਾਮਲੇ 'ਚ ਝਟਕਾ ਲੱਗਿਆ, ਕੀ ਬੋਲੀ ਏ ਹਾਈ ਕੋਰਟ ਤੇ ਕੀ ਕਰੇਗਾ ਹੁਣ SukhbirSinghBadal, ਇਸ ਨੂੰ ਲੈ ਕੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੜੀ। ਭੜੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸ਼ੁਰੂਆਤ ਤੇ ਆਪਾਂ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਹੀ ਕਰ ਲੈਂਦੇ ਹਾਂ ਕਿ ਜ਼ਿਮਨੀ ਚੋਣ 11 ਨਵੰਬਰ ਨੂੰ ਹੋਣ ਜਾ ਰਹੀ ਹੈ, ਨਾਮਜ਼ਦਗੀਆਂ ਦਾ ਦੌਰ ਜਾਰੀ ਹੈ ਤੇ ਅੱਜ ਆਮ ਆਦਮੀ ਪਾਰਟੀ ਵੀ ਤਰਨਤਾਰਨ ਪਹੁੰਚੀ। ਹਰਮੀਤ ਸਿੰਘ ਸੰਧੂ ਦੀ ਅੱਜ ਉਮੀਦਵਾਰੀ ਜਿਹੜੀ ਸੀ, ਆਪਣੇ ਉਹਨਾਂ ਦੇ ਉਮੀਦਵਾਰ ਨੇ ਉਹਨਾਂ ਦੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਤੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਪਹੁੰਚਦੇ ਨੇ ਮਨੀਸ਼ ਸਿਸੋਦੀਆ ਦੇ ਨਾਲ। ਕੀ ਕੁਝ ਹੁੰਦਾ ਹੈ ਉੱਥੇ ਰੋਡ ਸ਼ੋਅ ਦੇ ਵਿੱਚ? ਵਿਰੋਧੀਆਂ ਤੇ ਚੰਗੇ ਨਿਸ਼ਾਨੇ ਵਿੰਨ੍ਹਦੇ ਨੇ ਤੇ ਉਹ ਕਿਹੜਾ ਮਾਮਲਾ ਹੈ ਜਿਨ੍ਹਾਂ ਦੇ ਉੱਤੇ ਮਾਨ ਸਾਹਿਬ ਨੂੰ ਗੱਲ ਕਰਨੀ ਚਾਹੀਦੀ ਸੀ ਪਰ ਬੋਲੇ ਕੁਝ ਵੀ ਨਹੀਂ ਉਹ?
ਪਹਿਲੀ ਗੱਲ ਤੇ ਇਹ ਹੈ ਵੀ ਜਿਹੜੇ ਬੰਦੇ ਦੇ ਉੱਤੇ ਦੋਸ਼ ਲਾਉਂਦੀ ਸੀ ਆਮ ਆਦਮੀ ਪਾਰਟੀ ਵੀ ਇਹ ਨਸ਼ਿਆਂ ਦਾ ਬਹੁਤ ਵੱਡਾ ਤਸਕਰ, ਇਹ ਨਸ਼ਿਆਂ ਦਾ ਬਹੁਤ ਵੱਡਾ ਵਪਾਰੀ ਹੈ, ਸਾਡੀ ਸਰਕਾਰ ਹੈਗੀ, ਅਸੀਂ ਫੜ ਕੇ ਅੰਦਰ ਦੇਵਾਂਗੇ, ਅਸੀਂ ਇਨਕੁਆਇਰੀਆਂ ਕਰਾਵਾਂਗੇ, ਬੜਾ ਕੁਝ ਕਰਾਵਾਂਗੇ। ਲੇਕਿਨ ਅੱਜ ਉਸੇ ਵਿਅਕਤੀ ਤਸਕਰ ਦੇ ਨਾਲ ਮੁੱਖ ਮੰਤਰੀ ਸਾਹਿਬ ਮਨੀਸ਼ ਸਿਸੋਦੀਆ, ਅਮਨ ਅਰੋੜਾ ਵਰਗੇ ਜਿਹੜੇ ਉਹਦੇ ਨਾਮਜ਼ਦਗੀ ਕਾਗਜ਼ ਦਾਖਲ ਕਰਾਉਣ ਜਾਂਦੇ ਵੀ ਭਾਈ ਇਹਦੇ ਨਾਲ ਤਾਂ ਸਾਫ਼ ਸੁਥਰਾ ਬੰਦਾ ਹੀ ਕੋਈ ਨਹੀਂ ਹੈਗਾ।
ਜੀ।
ਲੱਗਦਾ ਵਾ ਵੀ ਭਾਜਪਾ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਵੀ ਕੋਈ ਇਹੋ ਜਿਹੀ ਵਾਸ਼ਿੰਗ ਮਸ਼ੀਨ ਲੈ ਆਂਦੀ ਆ ਵੀ ਜਿਹੜਾ ਵੀ ਇਹੋ ਜਿਹਾ ਕਰਪਟ, ਭ੍ਰਿਸ਼ਟ, ਨਸ਼ਾ ਤਸਕਰ ਜਿਹਦੇ ਤੇ ਇਲਜ਼ਾਮ ਲਾਉਂਦੇ ਰਹੇ ਨੇ, ਉਹਨੂੰ ਮੁੜ ਕੇ ਸਾਫ਼ ਸੁਥਰਾ ਕਰਕੇ ਤੇ ਲੈ ਜਾਂਦੇ ਨੇ ਵੀ ਸਾਡਾ ਉਮੀਦਵਾਰ ਹੈ।
ਜੀ।
ਇਹਦਾ ਫੈਸਲਾ ਤੇ ਹੁਣ ਤਰਨਤਾਰਨ ਦੇ ਲੋਕ ਕਰਨਗੇ ਵੀ ਹਰਮੀਤ ਸੰਧੂ ਜਿਹੜਾ ਵਾ ਉਹ ਹੀਰੋ ਇਹਨਾਂ ਦਾ ਕਿ ਜ਼ੀਰੋ ਇਹਨਾਂ ਦਾ, ਲੱਗ ਜੂ ਪਤਾ ਇਸ ਗੱਲ ਦਾ।
ਬਿਲਕੁਲ।
ਮਾਨ ਸਾਹਿਬ ਕਹਿੰਦੇ ਵੀ ਇਹ ਸੀਟ ਦੇ ਜਿੱਤਣ ਜਾਂ ਹਾਰਨ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਲੋਕ ਇਹ ਫੈਸਲਾ ਕਰਨਗੇ ਵਾਕਈ ਸਰਕਾਰ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਹੈ ਕਿ ਨਹੀਂ ਸੰਤੁਸ਼ਟ।
ਜੀ।
ਉਹੀ ਪੁਰਾਣੀਆਂ ਕਹਾਣੀਆਂ, ਉਹੀ ਕਹਾਣੀਆਂ ਬਬਾਣੀਆਂ, ਮਤਲਬ ਵੀ ਅਸੀਂ ਇੰਨੇ ਨੌਕਰੀ ਦੇ ਦਿੱਤੀ, ਅਸੀਂ ਆਹ ਕਰਤਾ, ਅਸੀਂ ਭ੍ਰਿਸ਼ਟਾਚਾਰ ਖਿਲਾਫ ਕਰਤਾ, ਅਸੀਂ ਨਸ਼ਿਆਂ ਵਿਰੁੱਧ ਮੁਹਿੰਮ ਛੇੜਤੀ।
ਤੇ ਇਹ ਵੀ ਗੱਲ ਕਹੀ, ਕਿੱਕਲੀ ਕਲੀਰ ਦੀ, ਹੁਣ ਨੀ ਵਾਰੀ ਆਉਂਦੀ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ ਤੇ ਆਪੇ ਹੀ ਫੜਾਈ ਦਾ। ਇਹ ਗੱਲਾਂ ਕਰਨ ਵਾਲੀਆਂ ਮੁੱਖ ਮੰਤਰੀ ਦੇ ਮੂੰਹ 'ਚੋਂ ਗੱਲਾਂ ਫੱਬਦੀਆਂ ਨਹੀਂ। ਤੁਸੀਂ ਪੋਲੀਟੀਕਲ ਲੈਵਲ ਤੇ ਜਿਹੜੇ ਪੰਜਾਬ ਦੇ ਮੁੱਦੇ ਉਹਨਾਂ ਦੀ ਕੋਈ ਗੱਲ ਕਰੋ ਤੇ ਕੋਈ ਜਚਦੀ ਹੈ।
ਜੀ।
ਭਗਵੰਤ ਮਾਨ ਜੀ, ਤੁਸੀਂ 2027 ਚ ਵਿਹਲੇ ਹੋ ਜਾਣਾ ਤੇ ਫਿਰ ਆਪਣਾ ਫਿਰ ਸਟੇਜ ਕਰ ਲਿਆ ਕਰੋ। ਸਟੇਟ ਤੇ ਦੇਖੋ ਚੱਲੀ, ਸਟੇਜ ਤੇ ਤੁਸੀਂ ਚਲਾ ਹੀ ਲਓਗੇ। ਚਾਹੀਦਾ ਇਹ ਸੀ ਵਿਕਾਸ ਦੇ ਕਾਰਜ ਤੁਸੀਂ ਹੁਣ ਤੱਕ ਤਰਨਤਾਰਨ ਚ ਕਿੰਨੇ ਕੀਤੇ ਆ, ਪੰਜਾਬ 'ਚ ਕਿੰਨੇ ਕੀਤੇ ਆ, ਕਿਹੜੇ ਕਿਹੜੇ ਪੁਲ ਬਣਾਏ, ਕਿਹੜੀਆਂ ਕਿਹੜੀਆਂ ਨਦੀਆਂ ਸਾਫ਼ ਕੀਤੀਆਂ, ਕੀ ਕੀਤਾ ਤੁਸੀਂ ਹੁਣ ਤੱਕ? ਬੜੇ ਲਾਈਵ ਹੋ ਕੇ ਕਿਹਾ ਸੀ ਵੀ ਅਸੀਂ ਤੇ ਇੰਨੇ ਬੰਦਿਆਂ ਨੂੰ ਵੇਖੋ ਕਿਹਾ ਸੀ 40 ਦਿਨਾਂ ਦੇ ਵਿੱਚ ਅਸੀਂ ਮੁਆਵਜ਼ਾ ਦੇ ਦਿਆਂਗੇ, ਤੇ ਘੋਨੇਵਾਲ ਪਿੰਡ ਦੇ ਜਿਹੜੇ ਸਭ ਤੋਂ ਵੱਧ ਪੀੜਤ ਨੇ ਉਹ ਪਿੱਟ ਰਹੇ ਨੇ ਇਹਨਾਂ ਨੂੰ ਵੀ ਸਾਡੇ ਕੋਲੇ ਤੇ ਮੁਆਵਜ਼ਾ ਦੇਣ ਵਾਸਤੇ ਕੋਈ ਆਇਆ ਹੀ ਨਹੀਂ।
ਜੀ।
ਚੈੱਕ ਮਿਲਣਾ, ਚੈੱਕ ਦੀ ਸ਼ਕਲ ਨਹੀਂ ਸਾਨੂੰ ਕਿਸੇ ਨੇ ਵਿਖਾਈ। ਘੋਨੇਵਾਲ ਪਿੰਡ ਬਾਰਡਰ ਤੇ ਪਿੰਡ ਆ, ਬਕਾਇਦਾ ਤੌਰ ਤੇ ਰਾਵੀ ਦੇ ਕੰਢੇ ਆ ਤੇ ਪਾਣੀ ਉੱਥੇ ਪਿਆ ਸੀ ਤੇ ਉਹਨਾਂ ਦੇ ਇੱਕ ਇੱਕ ਮੰਜ਼ਲ ਤੱਕ ਮੈਦਾਨ ਜਿਹੜੇ ਮਕਾਨ ਸੀ, ਪਾਣੀ ਆ ਗਿਆ ਸੀ ਉਹਨਾਂ 'ਚ। ਕੱਲ੍ਹ ਉਹ ਕਹਿ ਰਹੇ ਨੇ ਵੀ ਸਾਡੇ ਕੋਲ ਤਾਂ ਹੈ ਹੀ ਕੋਈ ਨਹੀਂ, ਅਸੀਂ ਕਿਹਦੀ ਗੱਲ ਕਰੀਏ ਅਸੀਂ। ਇਸ ਕਰਕੇ ਭਗਵੰਤ ਮਾਨ ਜੀ, ਇੱਥੇ ਕਿੱਕਲੀਆਂ ਪਾਉਣ ਦਾ ਸਮਾਂ ਨਹੀਂ ਹੈਗਾ, ਇੱਥੇ ਪੰਜਾਬ ਲਈ ਕੁਝ ਕਰ ਗੁਜ਼ਰਨ ਦਾ ਸਮਾਂ ਵਾ। ਸਮਾਂ ਤੁਹਾਡੇ ਕੋਲ ਥੋੜਾ। ਤੁਸੀਂ ਕਹਿ ਰਹੇ ਜੀ ਫਲਾਣੀ ਸਕੀਮ ਸ਼ੁਰੂ ਕਰਤੀ ਹੈ, ਅਜੇ ਤੱਕ ਤੁਸੀਂ ਕਹਿਣ ਡਏ ਹੋ ਵੀ ਅਸੀਂ ਮਿਸ਼ਨ ਰੋਸ਼ਨੀ ਪੰਜਾਬ ਕਰਤਾ ਸ਼ੁਰੂ। ਮਿਸ਼ਨ ਰੋਸ਼ਨੀ ਪੰਜਾਬ ਦੇ ਵਿੱਚ 24 ਘੰਟੇ ਬਿਜਲੀ ਬੜੇ ਲੰਮੇ ਸਮੇਂ ਤੋਂ ਆ ਰਹੀ ਆ। ਅੱਜ ਕੋਈ ਨਵੀਂ ਨਹੀਂ ਆਉਣ ਲੱਗੀ ਬਿਜਲੀ ਇੱਥੇ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਇਹ ਹੈ ਬਕਾਇਦਾ ਤੌਰ ਤੇ ਪਈ ਵੀ ਜੇ ਕੋਈ ਗੱਲ ਕਰਨੀ ਤੇ ਕੰਮ ਦੀ ਗੱਲ ਕਰੋ ਕੋਈ ਨਾ ਕੋਈ, ਜਿਹਦਾ ਕੋਈ ਸੂਬੇ ਨੂੰ ਫਾਇਦਾ ਹੋਵੇ, ਲੋਕਾਂ ਨੂੰ ਫਾਇਦਾ ਹੋਵੇ, ਕੋਈ ਜਾਣਕਾਰੀ ਦਿਓ ਤੁਸੀਂ। ਕਿੱਕਲੀਆਂ ਪਾਉਣੀਆਂ ਤੇ ਸਟੇਟ ਚਲਾਓ ਜਾ ਕੇ, ਸਟੇਟ ਚਲਾਉਣ ਦੀ ਲੋੜ ਨਹੀਂ ਹੈਗੀ। ਦੂਸਰੇ ਪਾਸੇ ਪੰਜਾਬ ਦੇ ਲੋਕ ਤੁਹਾਨੂੰ ਪੁੱਛਣਗੇ ਬਕਾਇਦਾ ਤੌਰ ਤੇ, ਇਹ ਦੱਸ ਦਿਓ ਜਿਹੜੀ ਗੱਲ ਤੁਸੀਂ ਕਹੀ ਵੀ ਜਿਹੜਾ ਹਰਬੀਰ ਸਿੰਘ ਸੰਧੂ ਜਿਹੜਾ ਵਾ, ਉਹ ਤੁਹਾਡਾ ਜਿਹੜਾ ਉਮੀਦਵਾਰ ਆ, ਉਹ ਤਸਕਰ ਆ ਜਾਂ ਇੱਕ ਸਧਾਰਨ ਵਿਅਕਤੀ, ਇੱਕ ਭਲਾ ਪੁਰਸ਼ ਆ?
ਜੀ।
ਕਰ ਦੇਣਗੇ ਫੈਸਲਾ, ਕੋਈ ਗੱਲ ਨਹੀਂ।
ਇਸ ਕਰਕੇ ਮੈਂ ਇਹ ਗੱਲ ਕਹੂੰਗਾ ਵੀ ਮਾਨ ਸਾਹਿਬ ਨੇ ਉੱਥੇ ਕੰਮ ਦੀ ਗੱਲ ਕੋਈ ਨਹੀਂ ਕੀਤੀ, ਪੰਜਾਬ ਦੇ ਵਿਕਾਸ ਦੀ ਕੋਈ ਗੱਲ ਨਹੀਂ ਕੀਤੀ, ਪੰਜਾਬ ਦੇ ਮੁੱਦਿਆਂ ਦੀ ਕੋਈ ਗੱਲ ਨਹੀਂ ਕੀਤੀ। ਸਭ ਤੋਂ ਵੱਡੀ ਗੱਲ ਏ, ਪੰਜਾਬ ਸਰਕਾਰ ਦੀ ਨੱਕ ਦੇ ਥੱਲੇ ਇੱਕ ਅਫਸਰ ਨੇ ਜਿਸ ਤਰੀਕੇ ਨਾਲ ਭ੍ਰਿਸ਼ਟਾਚਾਰ ਕੀਤਾ, ਜਿਸ ਤਰੀਕੇ ਨਾਲ ਲੋਕਾਂ ਨੂੰ ਧਮਕਾ ਕੇ, ਡਰਾ ਕੇ ਉਹਨਾਂ ਕੋਲੋਂ ਨਜ਼ਰਾਨੇ ਲਏ, ਉਹਨਾਂ ਤੇ ਜ਼ਬਰ ਕੀਤਾ, ਉਹਦੀ ਗੱਲ ਕਿਉਂ ਨਹੀਂ ਕੀਤੀ ਹਰਚਰਨ ਸਿੰਘ ਭੁੱਲਰ ਦੀ ਤੁਸੀਂ ਜੀ? ਡਰ ਲੱਗਦਾ ਵਾ? ਇਸੇ ਕਰਕੇ ਜਿਹੜਾ ਆਕਾਸ਼ ਬੱਤਾ ਜਿਹੜਾ ਸ਼ਿਕਾਇਤ ਕਰਤਾ, ਉਹਨੇ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਈ ਆ
ਜੀ।
ਵੀ ਇਹਨਾਂ ਲੋਕਾਂ ਦੇ ਜਿਹੜੇ ਇਹਨਾਂ ਦੇ ਬਕਾਇਦਾ ਤੌਰ ਤੇ ਸਬੰਧ ਜਿਹੜੇ ਆ ਉਹ ਗੈਂਗਸਟਰ ਨੂੰ ਵੀ ਹੋ ਸਕਦੇ ਆ, ਬਦਮਾਸ਼ਾਂ ਨੂੰ ਹੋ ਸਕਦੇ ਆ, ਸਮਗਲਰ ਨੂੰ ਵੀ ਹੋ ਸਕਦੇ ਨੇ, ਭਾੜੇ ਦੇ ਕਾਤਲਾਂ ਨੂੰ ਵੀ ਹੋ ਸਕਦੇ ਨੇ, ਇਹ ਸਾਡੇ ਕਤਲ ਵੀ ਕਰਵਾ ਸਕਦੇ, ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਜਿਹਦੀ ਕੱਲ੍ਹ ਨੂੰ ਸੁਣਵਾਈ ਹੈ।
ਜੀ।
ਤੁਸੀਂ ਜੇ ਘੱਟੋ ਘੱਟ ਇਹਦਾ ਹੀ ਵਿਰੋਧਤਾ ਨਹੀਂ ਕਰਨੀ ਤੇ ਆਪਣਾ ਪੱਖ ਤੇ ਰੱਖ ਸਕਦੇ ਨਹੀਂ ਸੀ।
ਬਿਲਕੁਲ।
ਤੁਹਾਡੀ ਵੀ ਟੀਮ ਵਿਜੀਲੈਂਸ ਬਿਲਕੁਲ ਨਿਕੰਮੀ ਸਾਬਤ ਹੋਈ। ਵਿਜੀਲੈਂਸ ਨੇ ਦੋ ਕੇਸ ਬਕਾਇਦਾ ਤੌਰ ਤੇ ਜਿਹੜੇ ਕੀਤੇ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਕੇਸ ਸ਼ਾਮ ਸੁੰਦਰ ਅਰੋੜਾ ਦਾ ਸੀਗਾ, 50 ਲੱਖ ਰੁਪਇਆ ਕਹਿਤਾ ਜੀ ਮਸ਼ੀਨ ਨਾਲ ਲਿਆ, ਤੁਹਾਨੂੰ ਹੋਰ ਪੈਸੇ ਦੇ ਦੂੰਗਾ। ਕਿੱਥੇ ਗਏ 50 ਲੱਖ ਰੁਪਇਆ ਉਹ? ਹਾਈ ਕੋਰਟ ਨੇ ਕਿਉਂ ਕੁਐਸ਼ ਕੀਤੀ FIR? Bharat Bhushan Ashu ਦੀ ਤੁਸੀਂ ਕਹੇ 2000 ਕਰੋੜ ਰੁਪਏ ਦਾ ਘਪਲਾ ਕਰਤਾ ਜੀ, ਉਹ ਕਿਉਂ FIR quash ਕੀਤੀ ਹਾਈ ਕੋਰਟ ਨੇ? ਕਿੱਥੇ ਹੋ ਤੁਸੀਂ ਤੁਰੇ ਫਿਰਦੇ? ਆਕਾਸ਼ ਬੱਤਾ ਕਹਿੰਦਾ ਮੈਨੂੰ ਪਤਾ ਸੀ ਵੀ ਜੇ ਕਿਤੇ ਮੈਂ ਇਹਦੀ ਸ਼ਿਕਾਇਤ ਬਕਾਇਦਾ ਤੌਰ ਤੇ ਵਿਜੀਲੈਂਸ ਕਰਦਾ ਤੇ ਉਲਟਾ ਮੇਰੇ ਤੇ ਪੰਜ ਸੱਤ ਮੁਕੱਦਮੇ ਦਰਜ ਹੋਰ ਹੋ ਜਾਣੇ।
ਜੀ।
ਇਸ ਕਰਕੇ ਉਹਨੇ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਤੇ ਵਿਜੀਲੈਂਸ ਜੋ ਉਹਦੇ ਕੋਲ ਬਰਾਮਦ ਕੀਤਾ ਬਕਾਇਦਾ ਤੌਰ ਤੇ, ਸਿਰਫ ਵਿਜੀਲੈਂਸ ਨੇ ਭ੍ਰਿਸ਼ਟਾਚਾਰ ਦੀ ਇਨਕੁਆਇਰੀ ਕਰਨੀ, ਹੋਰ ਨਹੀਂ ਕੋਈ ਕਰਨੀ। ਚਾਹੀਦਾ ਇਹ ਹੈ ਵੀ ਇਹਦੀ ਜੁਡੀਸ਼ਰੀ ਇਨਕੁਆਇਰੀ, ਸਰਬਜੀਤ ਸਿੰਘ ਵੇਰਕਾ, ਜਿਹਦੀ ਬਦੌਲਤ Punjab Human Rights Organisation High Court 'ਚ ਵਕੀਲ ਨੇ, ਝੂਠੇ ਪੁਲਿਸ ਮੁਕਾਬਲਿਆਂ ਦੇ 129 ਪੁਲਿਸ ਵਾਲਿਆਂ ਨੂੰ ਜੇਲ੍ਹਾਂ 'ਚ ਪਹੁੰਚਾਉਣ ਵਾਲੇ ਨੇ ਇੰਨੀ ਗੱਲ ਕਹੀ ਵੀ ਜੇ ਇਸ ਮਾਮਲੇ ਦੀ ਜੁਡੀਸ਼ੀਅਲ ਇਨਕੁਆਇਰੀ ਹੋ ਜੇ ਤੇ ਘੱਟੋ ਘੱਟ 7 ਪੁਲਿਸ ਵਾਲੇ ਹੋਰ ਫਸਣਗੇ, ਜਿਨ੍ਹਾਂ ਨੇ ਚੰਡੀਗੜ੍ਹ ਦੇ ਘੇਰੇ ਘੇਰੇ ਜਾਇਦਾਦਾਂ ਬਣਾਈਆਂ ਤੇ ਮੋਟੀਆਂ ਰਕਮਾਂ ਲਈਆਂ ਇੱਥੇ।
ਜੀ।
ਕਈਆਂ ਦੇ ਪਏ ਰਾਤ ਨੀਂਦ ਨਹੀਂ ਆਉਂਦੀ ਉਹਨਾਂ ਨੂੰ ਅੱਜ, ਨਾ ਰਾਤ ਨੀਂਦ ਕੱਲ੍ਹ ਲਈ ਤੇ ਨਾ ਗਾਂਹ ਆਉਣੀ ਹੈ।
ਕਰਾਓ, ਹਾਈ ਕੋਰਟ ਦੇ ਸਿਟਿੰਗ ਜੱਜ ਕੋਲ ਇਨਕੁਆਇਰੀ ਕਰਾਓ, ਲੱਗ ਜੂਗਾ ਪਤਾ ਇੱਥੇ ਕਿਹੜਾ ਕਿਹੜਾ ਕਰਪਟ ਤੇ ਕਿਹੜਾ ਕਿਹੜਾ ਸਹੀ, ਤੇ ਉਹਦੇ ਲੀਡਰ ਕਿਹੜੇ ਕਿਹੜੇ, ਉਹ ਵੀ ਆਉਣਗੇ ਨਾਲ।
ਯਾਨੀ ਕਿ ਜੇ ਹੁਣ ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਕਾਰਵਾਈ ਹੁੰਦੀ ਹੈ, ਪਰਤਾਂ ਜਦੋਂ ਖੁੱਲਣਗੀਆਂ, ਹੋਰ ਅਧਿਕਾਰੀ ਤੇ ਪੋਲੀਟੀਕਲ ਲੀਡਰਸ ਵੀ ਨਾਲ ਫਸ ਸਕਦੇ ਨੇ।
ਬਿਲਕੁਲ ਫਸ ਸਕਦੇ ਜੀ, ਬਿਲਕੁਲ, ਲੇਕਿਨ ਇਹ ਨਹੀਂ ਕਰਾਉਣਗੇ।
ਜੀ।
ਨਿਰੰਜਨ ਸਿੰਘ ਹੋਰੀ ਜਿਹੜੇ ਮਾਰਸ਼ਲ ਅਫਸਰ ਰਹੇ ਨੇ,
ਹੂੰ।
ਉਹਨਾਂ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਜੀ ਇਸ ਕੇਸ ਦਾ ਕੀ ਬਣੂ? ਕਹਿੰਦੇ ਜੀ ਪਹਿਲੀ ਗੱਲ ਤੇ ਜਾਂਚ ਹੋ ਲੈਣ ਦਿਓ, ਇਹ 'ਚ ED ਵੀ ਆਊਗੀ, ਇਨਫੋਰਸਮੈਂਟ ਡਾਇਰੈਕਟੋਰੇਟ ਵੀ ਆਊਗਾ ਇਹਦੇ ਵਿੱਚ। ਜਦੋਂ ਉਹ ਆਇਆ ਤੇ ਉਹ ਵਾਲ ਦੀ ਖੱਲ ਲਾਹਦੇ, ਵਾਲ ਦੀ ਖੱਲ।
ਜੀ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜੇ ਸਰਬਜੀਤ ਸਿੰਘ ਵੇਰਕੇ ਨੇ ਇੰਨੀ ਗੱਲ ਕਹੀ ਪਈ ਜੀ ਜੁਡੀਸ਼ੀਅਲੀ ਜਾਂਚ ਹੋਣੀ ਚਾਹੀਦੀ ਆ, ਤੇ ਜੁਡੀਸ਼ੀਅਲੀ ਜਾਂਚ ਦਾ ਘੇਰਾ ਫਿਰ ਵਿਸ਼ਾਲ ਹੋਊਗਾ, ਉਹਦੇ ਵਿੱਚ ਕਈ ਹੋਰ ਅਫਸਰ ਵੀ ਆਉਣਗੇ।
ਹੂੰ।
ਵੇਖੋ, ਤੁਹਾਨੂੰ ਪਤਾ ਹੋਏਗਾ, ਇਹ ਕਹਿੰਦੇ ਜੀ ਸਾਡੀ ਭ੍ਰਿਸ਼ਟਾਚਾਰ ਮੁਕਤ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ।
ਜੀ, 0% ਟੋਲਰੈਂਸ ਰੱਖਦੇ ਹਾਂ ਅਸੀਂ।
ਫਰਵਰੀ 2025 ਦੇ
ਹੂੰ।
ਫਰਵਰੀ 2025 ਦੇ ਵਿੱਚ ਬਕਾਇਦਾ ਤੌਰ ਤੇ DGP ਗੌਰਵ ਯਾਦਵ ਨੇ 52 ਭ੍ਰਿਸ਼ਟ ਜਿਹੜੇ ਸੀ ਕਰਮਚਾਰੀ ਉਹ ਸਸਪੈਂਡ ਕੀਤੇ, ਤੇ ਉਹਨਾਂ ਚੋਂ ਇੱਕ ਵੀ ਗਜ਼ਟਿਡ ਅਫਸਰ ਨਹੀਂ ਹੈਗਾ, ਇੱਕ ਵੀ।
ਜੀ।
ਇੱਕ ਇੰਸਪੈਕਟਰ ਕੀਤਾ, 5 ASI ਕੀਤੇ ਤੇ 4 ਹੌਲਦਾਰ ਕੀਤੇ ਤੇ ਬਾਕੀ 42 ਪੁਲਿਸ ਕਰਮਚਾਰੀ ਸਿਪਾਹੀ ਕੀਤੇ। ਇਹਨਾਂ ਨੂੰ ਆਹ ਨਜ਼ਰ ਨਾ ਆਇਆ ਉਦੋਂ ਗੌਰਵ ਯਾਦਵ ਨੂੰ ਵੀ ਇੱਥੇ ਕੀ ਹੋ ਰਿਹਾ? 2020 ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ। ਇੱਕ ਰਿਪੋਰਟ ਦੇ ਅਨੁਸਾਰ 882 ਭ੍ਰਿਸ਼ਟ, 822 ਭ੍ਰਿਸ਼ਟ ਅਧਿਕਾਰੀਆਂ ਦਾ ਜ਼ਿਕਰ ਹੋਇਆ ਵਾ ਉਸ ਰਿਪੋਰਟ ਦੇ ਵਿੱਚ, ਜਿਹਦੇ ਵਿੱਚ 17% ਸਿਰਫ ਰਿਸ਼ਵਤ ਦੇ ਕੇਸ ਨੇ। ਕੀ ਕੀਤਾ ਉਹਨਾਂ ਦਾ ਅਜੇ ਤੱਕ? ਨਾ ਕੈਪਟਨ ਨੇ ਕੁਝ ਕੀਤਾ, ਨਾ ਚੰਨੀ ਨੇ ਕੁਝ ਕੀਤਾ, ਨਾ ਸਰਕਾਰ ਨੇ ਕੁਝ ਕੀਤਾ। ਕਿੱਥੇ ਨੇ ਉਹ, ਕਿੱਥੇ ਗਈ ਰਿਪੋਰਟ ਉਹ?
ਜੀ।
ਇਸ ਕਰਕੇ ਸਾਕਸ਼ੀ ਜੀ, ਸਰਕਾਰਾਂ ਕਰਦੀਆਂ ਕੁਝ ਤੇ ਕਮਾਉਂਦੀਆਂ ਕੁਝ ਤੇ ਦੱਸਦੀਆਂ ਕੁਝ।
ਬਿਲਕੁਲ।
ਹਰਚਰਨ ਸਿੰਘ ਭੁੱਲਰ ਦੇ ਉੱਤੇ ਨਾ ਕੋਈ ਅਫਸਰ, ਨਾ ਕੋਈ ਪੋਲੀਟੀਕਲ ਬੰਦਾ, ਜਿਹੜੀ ਜੇ ਕਿਤੇ ਸੁਖਬੀਰ ਬਾਦਲ ਬੋਲਿਆ ਵਾ ਤੇ ਜੇ ਕਿਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਬੋਲੇ ਨੇ, ਜਾਂ ਕਿਤੇ ਸਾਡੇ ਕੇਵਲ ਕੁਲਦੀਪ ਧਾਲੀਵਾਲ ਬੋਲੇ, ਉਹਨਾਂ ਨੇ ਕੋਈ ਸੰਤੁਸ਼ਟੀਜਨਕ ਜਵਾਬ ਨਹੀਂ ਹੈਗਾ ਉਹਦੇ ਤੇ।
ਜੀ।
ਇਸ ਕਰਕੇ ਇਸ ਕੇਸ ਦੀ ਵਾਕਈ ਜਾਂਚ ਜਿਹੜੀ ਵੱਡੇ ਪੱਧਰ ਤੇ ਕੀਤੀ ਜਾਣੀ ਚਾਹੀਦੀ ਹੈ। ਤੇ ਜਿਹੜਾ ਭੁੱਲਰ ਹੈ ਨਾ ਭੁੱਲਰ, ਇਹ ਇੰਨੇ ਕੁ ਪੋਲੀਟੀਕਲ ਲੀਡਰਾਂ ਨਾਲ ਤੇ ਸਰਕਾਰ ਅਫਸਰਾਂ ਦੇ ਹੱਥ ਰਲੇ ਸੀਗੇ। ਜਦੋਂ ਐਸਪੀ ਸੀਗਾ, ਇਹਦੀ ਮੈਕਸੀਮਮ ਬਕਾਇਦਾ ਤੌਰ ਤੇ ਐਜ ਏ ਐਸਪੀ ਮੋਹਾਲੀ ਰਿਹਾ ਹੈ। ਜਿੱਦਣ ਮੋਹਾਲੀ ਜ਼ਿਲ੍ਹਾ ਬਣਦਾ ਤੇ ਇਹ ਪਹਿਲਾ ਐਸਐਸਪੀ ਮੋਹਾਲੀ 'ਚ ਲੱਗਦਾ ਹੈ। BikramSinghMajithia ਦੀ ਸਿੱਟ ਦਾ ਇਹ ਮੁਖੀ ਸੀਗਾ। ਕੀ ਕੀਤਾ ਉੱਥੇ?
ਜੀ।
ਜੇ ਤੂੰ ਮੁਖੀ ਸੀ, ਉਹਦੀ ਪੜਤਾਲ ਕੀਤੀ, ਜੇ ਕੇਸ ਝੂਠਾ ਤੇ ਅਦਾਲਤ ਦੇ ਵਿੱਚ ਲਿਖ ਕੇ ਦੇ ਦੇ ਵੀ ਇਹ ਕੇਸ ਖਾਰਜ ਕੀਤਾ ਜਾਵੇ, ਵੀ ਬਿਕਰਮ ਮਜੀਠੀਆ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਜੀ।
ਜੇ ਕੇਸ ਸੱਚਾ ਵਾ ਤੇ ਫਿਰ ਚਲਾਨ ਕਿਉਂ ਨਹੀਂ ਪੇਸ਼ ਕੀਤਾ? ਚਰਚਾ ਤੇ ਇਹ ਵੀ ਹੈ ਵੀ ਜਿਹੜੇ ਪੈਸੇ ਫੜੇ ਗਏ ਬਿਕਰਮ ਮਜੀਠੀਆ ਦੇ ਵਿੱਚ ਬੇਸਿਕਲੀ। ਜੇ ਇਸ ਪਾਸੇ ਨੂੰ ਗੱਲ ਤੁਰ ਪਈ ਨਾ, ਫਿਰ ਹੋਰ ਕਿਹੜੇ ਕਿਹੜੇ ਫਸਣਗੇ ਇਹ ਵੀ ਨਹੀਂ ਪਤਾ ਕੋਈ।
ਉਹਨਾਂ ਨੂੰ ਤਾਂ ਪਹਿਲੇ ਹੀ ਰਾਹਤ ਨਹੀਂ ਮਿਲਦੀ, ਉਹ ਹੋਰ ਫਸ ਜਾਣਗੇ।
ਜੀ, ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਚੰਡੀਗੜ੍ਹ ਦੇ ਘੇਰੇ ਘੇਰੇ ਜਿੰਨੀ ਸ਼ਾਮਲਾਟ ਜ਼ਮੀਨ ਸੀ, ਜਿੰਨੀ ਸਰਕਾਰੀ ਜ਼ਮੀਨ ਸੀ, ਉਹਨਾਂ ਜ਼ਮੀਨਾਂ ਦੇ ਉੱਤੇ ਸਾਡੇ ਆਈਏਐਸ ਅਫਸਰਾਂ, ਆਈਪੀਐਸ ਅਫਸਰਾਂ ਦੇ ਕਬਜ਼ੇ ਨੇ।
ਜੀ।
ਨਵੀਂ ਨਵੀਂ ਸਰਕਾਰ ਆਈ ਤਾਂ ਉਹਨੇ ਕਿਹਾ ਸੀ ਇਹਦੀ ਜਾਂਚ ਕਰਾਵਾਂਗੇ, ਜਿਹੜੇ ਵੀ ਦੋਸ਼ੀ ਉਹ ਜੇਲ੍ਹਾਂ ਸੁੱਟਾਂਗੇ, ਤੇ ਸਾਰੀ ਆਈਏਐਸ ਲੌਬੀ ਤੇ ਆਈਪੀਐਸ ਲੌਬੀ ਜਿਹੜੀ ਇਕੱਠੀ ਹੋ ਗਈ ਤੇ ਸਰਕਾਰ ਦੀ ਬੋਲਤੀ ਬੰਦ ਹੋ ਗਈ, ਅੱਜ ਤੱਕ ਜਾਂਚ ਨਹੀਂ ਕਰਾਈ। ਕਰਾਉਂਦੇ ਜਾਂਚ, ਪੰਜਾਬ ਦੇ ਸਾਰੇ ਕਰਜ਼ੇ ਲਹਿ ਜਾਣੇ ਸੀ, ਕਿਸਾਨਾਂ ਦੇ ਕਰਜ਼ੇ ਮਾਫ ਹੋ ਜਾਣੇ ਸੀ, ਮਜ਼ਦੂਰਾਂ ਦੇ ਕਰਜ਼ੇ ਮਾਫ ਹੋ ਜਾਣੇ ਸੀਗੇ। ਘੱਟੋ ਘੱਟ 10 ਲੱਖ ਕਰੋੜ ਰੁਪਈਆ ਉੱਥੋਂ ਰੈਵਨਿਊ ਮਿਲਣਾ ਸੀ ਨਾ ਘੱਟੋ ਘੱਟ, ਤੇ ਸਾਡੇ ਸਾਰੇ ਦੁੱਖ ਦੇ ਦੂਰ ਹੁੰਦੇ ਸੀ। ਕਿਉਂ ਨਹੀਂ ਕਰੀ ਜਾਂਚ ਇਹਨਾਂ ਦੀ? ਜੇ ਵਾਕਈ ਭ੍ਰਿਸ਼ਟਾਚਾਰ ਦੇ ਵਿਰੁੱਧ ਆਏ ਸੀਗੇ ਵੀ ਸਾਡਾ ਏਜੰਡਾ ਸੀ ਭ੍ਰਿਸ਼ਟਾਚਾਰ ਮੁਕਤ, ਫਿਰ ਨਸ਼ਾ ਮੁਕਤ ਹੋ ਗਿਆ।
ਜੀ।
ਨਾ ਤੁਸੀਂ ਨਸ਼ਿਆਂ 'ਚ ਕਾਮਯਾਬ ਹੋਏ, ਨਾ ਤੁਸੀਂ ਭ੍ਰਿਸ਼ਟਾਚਾਰ 'ਚ ਕਾਮਯਾਬ ਹੋਏ,
ਬਿਲਕੁਲ।
ਨਾ ਤੁਸੀਂ ਆ ਹੜ੍ਹਾਂ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਆ ਰਾਹਤ ਦੇਣ 'ਚ ਕਾਮਯਾਬ। ਗੱਲਾਂ ਤੁਸੀਂ ਬੜੀਆਂ ਵੱਡੀਆਂ ਕੀਤੀਆਂ, 40 ਦਿਨਾਂ 'ਚ ਦੇ ਦਿਆਂਗੇ, ਫਲਾਣੇ ਨੂੰ ਚੈੱਕ ਦਿੱਤੇ, ਢਿੰਗੜੇ ਨੂੰ ਦਿੱਤੇ, ਔਂਕੜੇ ਨੂੰ ਦਿੱਤੇ। ਘੋਨੇਵਾਲ ਦਾ ਤੇ ਭੱਲਾ ਪਿੰਡ ਦਾ 60 ਕਿਲੋਮੀਟਰ ਦਾ ਫਰਕ ਆ। ਪੀੜਤ ਲੋਕ 60 ਕਿਲੋਮੀਟਰ ਅੱਗੇ ਆ, ਤੁਸੀਂ ਉਰੇ ਹੀ ਚੈੱਕ ਦੇ ਕੇ ਪਤਾ ਨਹੀਂ ਕਿਹਨੂੰ ਦੇ ਕੇ ਚਲੇ ਗਏ, ਕੌਣ ਕੌਣ ਬੰਦੇ ਕੌਣ ਨਹੀਂ ਹੈਗੇ, ਤੁਹਾਡੇ ਆਪਣੇ ਵਰਕਰ ਕਿ ਸ਼ਰਕਰ ਆ। ਇੱਕ ਨਾ ਤੁਹਾਨੂੰ ਪਤਾ ਹੋਏਗਾ, ਅਕਾਲੀਆਂ ਦੇ ਸਰਕਾਰ ਟਾਈਮ ਦੇ ਉੱਤੇ ਨਾ ਸ਼ੁਰੂ ਕੀਤਾ ਸੀ ਧਾਰਮਿਕ ਯਾਤਰਾ।
ਜੀ।
ਤੇ ਧਾਰਮਿਕ ਯਾਤਰਾ ਸਿਰਫ ਉਸੇ ਨੂੰ ਮਿਲਦੀ ਸੀ ਜਿਹਦੀ ਕੋਈ ਉਹਨਾਂ ਦੀ ਆਪਣੀ ਅਕਾਲੀ ਦਲ 'ਚ ਰਸਾਈ ਹੈਗੀ।
ਉੱਥੋਂ ਦਾ MLA, ਸਾਬਕਾ MLA, SGPC member ਜਿਹਦੀ ਸਿਫਾਰਸ਼ ਕਰਦਾ ਸੀ ਉਹਦਾ ਨਾਂ ਐਡ ਹੁੰਦਾ ਸੀ, ਆਮ ਬੰਦਾ ਨਹੀਂ ਸੀ ਜਾ ਸਕਦਾ ਉਹਦੇ ਵਿੱਚ। ਇਸੇ ਤਰ੍ਹਾਂ ਹੀ ਇਹਨਾਂ ਦੇ ਲੱਗਦਾ ਵੀ ਆਪਣੇ ਵਰਕਰਾਂ ਤੇ ਸਮਰਥਨ ਤੋਂ ਖੁਸ਼ ਕਰ ਲਿਆ ਤੇ ਕਹਿ ਤਾ ਜੀ ਅਸੀਂ ਰਾਹਤ ਫੰਡ ਹੈ ਜੀ, ਮੁਆਵਜ਼ੇ ਦੇ ਆ ਜੀ, ਅਸੀਂ 20,000 ਮੁਆਵਜ਼ਾ ਹੁਣ ਤੱਕ ਦਿੱਤਾ ਸਭ ਤੋਂ ਵੱਧ।
ਜੀ।
8,000 ਰੁਪਈਆ ਮੁਆਵਜ਼ਾ ਪੰਜਾਬ ਸਰਕਾਰ ਦਾ ਹੁੰਦਾ ਸੀ ਤੇ 18,000 ਰੁਪਈਆ ਚੰਨੀ ਸਾਹਿਬ ਕਰਕੇ ਸੀ, ਤੇ ਤੁਸੀਂ 2000 ਵਧਾ ਕੇ 20,000 ਕੀਤਾ। ਤੁਸੀਂ ਕਿਹੜੀ ਕੰਦੂ 'ਚ ਤੀਰ ਮਾਰਤਾ ਵੀ? ਤੁਹਾਡੇ ਬਾਹਰ ਕਿਸਾਨ ਬੈਠੇ ਸੀ ਉੱਥੇ ਜਿਹੜੇ ਕਹਿੰਦੇ ਸਾਨੂੰ 70,000 ਤੋਂ ਘੱਟ ਵਾਰਾ ਹੀ ਨਹੀਂ ਖਾਂਦਾ। ਜੇ ਉਹ ਵਾਰਾ ਨਹੀਂ ਖਾਂਦਾ ਤੇ ਫਿਰ ਤੁਸੀਂ ਇਹ ਦੱਸ ਦਿਓ ਵੀ ਕੀ ਸੰਤੋਸ਼ ਹੋ ਗਏ ਕਿਸਾਨ? ਪੁਲਿਸ ਨੇ ਉਹਨਾਂ ਨੂੰ ਉੱਥੇ ਧੱਕੇ ਮਾਰੇ, ਉਹਨਾਂ ਨੇ ਨਾਨਕ ਸਿੰਘ DIG ਦੇ ਖਿਲਾਫ ਨਾਅਰੇ ਮਾਰੇ। ਮਿਲ ਲੈਂਦੇ ਤੁਸੀਂ ਕਿਸਾਨਾਂ ਨੂੰ ਉੱਥੇ? ਉਹਨੇ ਲਿਆਓ ਜੀ ਆਪਣੇ ਡਿਪਟੀ ਜਾਓ, ਪੰਜ ਬੰਦਿਆਂ ਦਾ ਮਿਲ ਲਓ, ਜਿਹੜੀ ਗੱਲ ਕਰਨੀ ਕਰ ਲਓ ਤੁਸੀਂ, ਕੋਈ ਗੱਲ ਨਹੀਂ। ਤੇ ਕਿਸਾਨਾਂ ਦੀ ਵੀ ਨਲਾਇਕੀ ਇੱਕ ਹੈਗੀ ਹੈ
ਜੀ।
ਜਿੱਥੇ ਮੁੱਖ ਮੰਤਰੀ ਆਉਂਦਾ ਤੁਸੀਂ ਉੱਥੇ ਜਾ ਕੇ ਖੱਲਰ ਪਾਉਣਾ ਹੁੰਦਾ। ਕਦੀ ਮੂੰਹ ਚੁੱਕ ਕੇ ਤੁਸੀਂ ਤੁਰ ਪੈਂਦੇ ਹੋ, ਮੰਡੀਆਂ ਤੁਰ ਪੈਂਦੇ ਆ। ਮੰਡੀਆਂ ਤੁਸੀਂ ਕਹਿੰਦੇ ਹੋ ਜਿਹੜਾ ਝੋਨਾ ਖਰੀਦੋ, ਗਿੱਲਾ ਖਰੀਦੋ, ਕਿਉਂ ਗਿੱਲਾ ਖਰੀਦੇ ਸਰਕਾਰ? ਇੱਥੇ ਸਾਡਾ ਜਗਦੀਸ਼ ਸਿੰਘ ਡੱਲੇਵਾਲ ਇੱਕ ਹੈਗਾ ਵਾ, ਜਿਹਦਾ ਪਿਛੋਕੜ ਫਲੋਰੀਏ ਤੇ ਬੜਾ ਕੁਝ ਨਿਕਲਦਾ ਵਿੱਚੋਂ ਉਹਦੇ। RS ਦਾ ਬੰਦਾ ਇੱਥੇ ਆ ਕੇ ਰੌਲਾ ਪਾਉਂਦਾ ਕਿਸਾਨਾਂ ਨੂੰ ਕੁਝ ਨਹੀਂ ਮਿਲਦਾ, ਤੇ ਆਪਣੀ ਜੇ ਕਿਤੇ ਉਹਦੀ ਸਾਰੀ ਜਨਮ ਪੱਤਰੀ ਫਰੋਲੀ ਜਾਵੇ ਤੇ ਕੀ ਕੁਝ ਨਿਕਲੂਗਾ ਉੱਥੋਂ? ਹੜਤਾਲ ਕਰਕੇ ਤੇ ਕਾਜੂ ਬਰਾਮਦ ਖਾਂਦੇ ਰਹੇ ਤੇ ਕਹਿੰਦੇ ਜੀ ਮੈਂ ਭੁੱਖ ਹੜਤਾਲ ਤੇ ਬੈਠਾ ਜੀ। 74 ਦਿਨਾਂ ਬਾਅਦ ਤੇ ਬਕਾਇਦਾ ਤੌਰ ਤੇ ਭੁੱਖ ਹੜਤਾਲ ਤੇ ਬੈਠਾ ਦਰਸ਼ਨ ਸਿੰਘ ਫੇਰੂਮਨ ਚੱਲ ਵਸਿਆ ਸੀਗਾ, ਤੁਸੀਂ ਜਿੰਦਾ ਕਿਵੇਂ ਰਹਿ ਗਏ ਇਹ ਵੀ ਦੱਸ ਦਿਓ। ਚੱਲਦੇ ਕੰਮ 'ਚ ਅੜਚਣ ਪਾਉਣਾ ਤੁਹਾਡਾ ਕੰਮ, ਬਾਕੀ ਕੁਝ ਨਹੀਂ ਹੈਗਾ। ਕਿਸਾਨਾਂ ਦੀ ਭਲਾਈ ਦੇ ਨਾਂ ਦੇ ਉੱਤੇ ਤੁਸੀਂ ਜੋ ਕੁਝ ਕਰਦੇ ਹੋ ਪਤਾ ਸਾਨੂੰ। ਇੱਕ ਯੂਨਾਈਟਿਡ ਸਿੱਖ ਆ,
ਜੀ।
ਯੂਨਾਈਟਿਡ ਸਿੱਖ ਵਾਲੇ ਜਾ ਕੇ 5 ਲੱਖ ਰੁਪਈਆ ਬਕਾਇਦਾ ਤੌਰ ਤੇ ਉਹਨਾਂ ਮੇਰੇ ਨਾਲ ਆਪ ਗੱਲ ਕੀਤੀ, ਮੈਨੂੰ ਆਪ ਗੱਲ ਦੱਸੀ ਉਹਨਾਂ ਨੇ ਵੀ 5 ਲੱਖ ਰੁਪਈਆ ਜਦੋਂ ਮੋਰਚਾ ਲੱਗਾ ਸੀ ਉਹ ਦੇ ਕੇ ਆਏ ਪੰਧੇਰ ਨੂੰ। ਉਹ ਕਹਿੰਦੇ ਪੰਧੇਰ ਨੂੰ ਦੇ ਆਏ ਤੇ ਅਗਲੇ ਦਿਨ ਸਾਡੇ ਘਰ ਇੱਕ ਅਕਾਲੀ ਆ ਗਿਆ ਦੂਜੀ ਯੂਨੀਅਨ ਦਾ ਆਗੂ, ਸਾਨੂੰ ਕਿਵੇਂ ਦਿੱਤੇ ਤੁਸੀਂ, ਪੰਧੇਰ ਨੂੰ ਕੱਲੇ ਨੂੰ ਦੇ ਕੇ ਆਏ ਤੁਸੀਂ? ਉਹ ਕਹਿੰਦਾ ਸਾਨੂੰ ਕਿਵੇਂ, ਤੁਸੀਂ ਵੱਖੋ ਵੱਖਰੇ
ਜੀ।
ਉਹਨਾਂ ਕੋਲ ਪੈਸੇ ਮੰਗੀ ਜਾਵੇ, ਇਹਦਾ ਮਤਲਬ ਤੁਸੀਂ ਉਗਰਾਹੀਆਂ ਇਕੱਠੀਆਂ ਕਰਦੇ ਹੋ।
ਬਿਲਕੁਲ।
ਇਸ ਕਰਕੇ ਮੁੱਖ ਮੰਤਰੀ ਜਦੋਂ ਇਹ ਕਿਸਾਨ ਭਜਾਏ ਸੀ, ਠੀਕ ਕੀਤਾ, ਮੈਂ ਨਾ ਵਧੀਆ ਕੀਤਾ ਉਹਨਾਂ ਨੇ ਵੀ ਜਾਓ ਭੱਜੋ ਇੱਥੋਂ, ਤੁਹਾਡੀ ਕੋਈ ਗੱਲ ਨਹੀਂ ਮੰਨੀ ਜਾਣੀ ਇੱਥੇ। ਹਰ ਗੱਲ ਤੇ ਕਦੀ ਸੜਕ ਮੰਨ ਲਓ, ਕਦੀ ਤੁਸੀਂ ਕੋਈ ਹੋਰ ਚੀਜ਼ ਮੰਨ ਲਓ, ਕਦੀ DC office ਮੰਨ ਲਓ, ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ। ਕੋਈ ਤਰੀਕਾ ਹੁੰਦਾ ਵਾ ਪ੍ਰੋਟੈਸਟ ਕਰਨ ਦਾ, ਕੋਈ ਹਰ ਗੱਲ ਜਿਹੜੀ ਧਰਨੇ ਮੁਜ਼ਾਹਰੇ ਨਾਲ ਨਹੀਂ ਹੁੰਦੀ, ਕੁਝ ਮੰਗ ਪੱਤਰ ਨਾਲ ਮਿਲਦੀ, ਮੰਗ ਪੱਤਰ ਲਓ ਸਾਡਾ ਜੀ, ਤੁਸੀਂ ਤੇ ਵਿਚਾਰ ਕਰੋ।
ਬਿਲਕੁਲ।
ਇਸ ਕਰਕੇ ਹਰਚਰਨ ਸਿੰਘ ਭੁੱਲਰ ਦੀ ਜੇ ਆਪਾਂ ਗੱਲ ਕੀਤੀ ਹੈ ਤੇ ਹਰਚਰਨ ਸਿੰਘ ਭੁੱਲਰ ਨੂੰ ਅੱਜ 14 ਦਿਨ ਦੀ ਨਿਆਂਇਕ ਹਿਰਾਸਤ ਇਸ ਕਰਕੇ ਭੇਜ ਦਿੱਤਾ ਗਿਆ ਵਾ ਵੀ ਜਦੋਂ ਮਰਜ਼ੀ ਪ੍ਰੋਡਕਸ਼ਨ ਵਾਰੰਟ ਤੇ ਜਾ ਸਕਦੇ ਹੋ ਤੁਸੀਂ।
ਜੀ।
ਜਿੰਨਾ ਕੁਝ ਬਰਾਮਦ ਹੋ ਗਿਆ, ਮੈਂ ਨਾ CBI ਇੰਨਾ ਕੁਝ ਸੰਭਾਲ ਦੇ, ਇੰਨਾ ਕੁਝ ਸਹੀ ਤਿਆਰ ਕਰ ਲੈ ਤੇ ਬੜੀ ਵੱਡੀ ਗੱਲ ਉਹਦੇ ਵਾਸਤੇ ਹੈਗੀ। ਤੇ ਜੇ ਇਹ ਗੱਲ ਸੱਚੀ ਨਿਕਲ ਆਵੇ ਵੀ ਇਹ ਮਾਇਆ ਤੇ ਬਿਕਰਮ ਸਿੰਘ ਮਜੀਠੀਏ ਦੀ ਹੈ ਭੇਟ ਕੀਤੀ ਹੋਈ, ਤੇ ਫਿਰ ਲੜੀ ਕਿੱਧਰ ਨੂੰ ਜਾਏਗੀ ਤੇ ਬਾਦਲ ਜੀ ਮੇਰੇ ਨਾਲੋਂ ਬਿਹਤਰ ਜਾਣਦੇ ਨੇ।
ਫਿਰ ਖਲਾਰਾ ਜ਼ਿਆਦਾ ਪੈ ਜਾਣਾ।
ਜੀ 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 ਜੀ।
ਦੇਖੋ ਹੁਣ ਕੀ ਕੁਝ ਹੁੰਦਾ ਹੈ, ਜਾਂਚ ਤਾਂ CBI ਕਰੇਗੀ। ਹਿਰਾਸਤ ਦੇ 14 ਦਿਨਾਂ ਦੇ ਉਹ ਨਿਆਂਇਕ ਹਿਰਾਸਤ ਤੇ ਚਲੇ ਗਏ ਨੇ, ਜਾਂਚ ਹੁੰਦੀ ਹੈ, ਉਹਨਾਂ ਕੋਲ ਪੁੱਛਗਿੱਛ ਵੀ ਹੋਵੇਗੀ, ਕੀ ਕੁਝ ਹੁੰਦਾ ਹੈ ਅੱਗੇ ਸਮਾਂ ਹੀ ਦੱਸੇਗਾ ਕਿ ਕੀ ਕੁਝ ਨਿਕਲਦਾ। ਹੋਰ ਵੀ ਹੁਣ ਤੱਕ ਤਾਂ ਬਹੁਤ ਕੁਝ ਬਰਾਮਦ ਹੋ ਗਿਆ। ਅੱਜ BJP ਨੇ ਵੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ, ਮਨਜਿੰਦਰ ਸਿਰਸਾ ਪਹੁੰਚੇ ਹੋਏ ਸੀ ਪੰਜਾਬ ਤਰਨ ਤਾਰਨ ਦੇ ਵਿੱਚ, ਉਹਨਾਂ ਨੇ ਕੀ ਕੁਝ ਕਿਹਾ ਅੱਜ, ਉਹਨਾਂ ਨੇ ਵੀ ਨਿਸ਼ਾਨੇ ਸਾਧੇ ਨੇ ਆਮ ਆਦਮੀ ਪਾਰਟੀ ਦੇ।
ਵੇਖੋ ਜੀ, ਮਨਜਿੰਦਰ ਸਿੰਘ ਸਿਰਸੇ ਹੋਰੀ ਦਿੱਲੀਓਂ ਆ ਕੇ ਇੱਥੇ ਕੀ ਕਰ ਲੈਣਗੇ?
ਜੀ।
ਇਹ ਹਲਕਾ ਵਾ ਜਿੱਥੇ BJP ਨੂੰ ਚੁੰਮਟੇ ਨਾਲ ਛੋਹਣ ਲਈ ਤਿਆਰ ਨਹੀਂ ਉੱਥੋਂ ਦੇ ਲੋਕ ਹੈਗੇ।
ਹੂੰ।
ਇਹ ਠੀਕ ਹੈ ਵੀ ਕੁਛ ਕੁ ਬੰਦੇ ਤੁਸੀਂ ਇਕੱਠੇ ਕੀਤੇ ਜਿਨ੍ਹਾਂ ਨੂੰ ਲੀਡਰੀ ਦਾ ਸ਼ੌਕ, ਉਹਨਾਂ ਦੀ ਕਿਤੇ ਹੋਰ ਦਾਅ ਨਹੀਂ ਲੱਗਦਾ, ਕਹਿੰਦੇ ਚਲੋ ਇੱਥੇ ਹੀ ਆਪਣੀ ਲੀਡਰੀ ਚਮਕਾ ਲਓ, ਚਮਕਾਈ ਜਾ ਰਹੇ ਨੇ,
ਸ਼ੌਂਕ ਪੂਰਾ ਕਰ ਲਈਏ।
ਸ਼ੌਕ ਪੂਰਾ ਕਰ ਰਹੇ ਨੇ। ਆਮ ਘਰ 'ਚ ਤੁਸੀਂ ਚੱਲ ਜਾਓ ਉਸ ਇਲਾਕੇ ਦੇ ਵਿੱਚ, ਉਹ ਕਹਿਣਗੇ ਕਿਹੜੀ BJP,
ਜੀ।
ਉਹਨੂੰ ਚੁੰਮਟੇ ਨਾਲ ਛੋਹਣ ਲਈ ਤਰੀਕ ਨੂੰ BJP ਦਾ ਪਤਾ ਹੀ ਨਹੀਂ ਕੌਣ ਹੈ, BJP ਕੀ ਨਹੀਂ ਹੈਗੀ। ਇਹ ਤੇ ਸਿਰਫ ਕੁਝ ਚੰਦ ਬੰਦੇ ਹੈਗੇ ਨੇ ਜਿਹੜੇ ਤੁਰੇ ਫਿਰਦੇ ਉੱਥੇ, ਮੈਨੂੰ ਨਹੀਂ ਪਤਾ ਵੀ 2, 4, 5 ਹਜ਼ਾਰ ਤੋਂ ਵੱਧ ਵੋਟ ਲੈ ਜਾਣੇ। ਉਹ ਵੀ ਐਡਵੋਕੇਟ ਹਰਜੀਤ ਸਿੰਘ ਜਿਹੜੇ ਪ੍ਰਧਾਨ ਨੇ ਉੱਥੋਂ ਦੇ, ਉਹਨਾਂ ਦੇ ਆਪਣੇ ਰਸੂਖ ਕਰਕੇ, ਲੇਕਿਨ BJP ਦਾ ਕੁਛ ਨਹੀਂ ਹੈਗਾ ਉੱਥੇ।
ਜੀ।
1,40,000-45 ਹਜ਼ਾਰ ਵੋਟ ਪਿੰਡਾਂ ਦੇ ਵਿੱਚ ਹੈ ਤੇ 50,000 ਵੋਟ ਜਿਹੜੀ ਆ ਉਹ ਬਕਾਇਦਾ ਤੌਰ ਤੇ ਸ਼ਹਿਰੀ ਖੇਤਰ ਚ, ਤੋਂ ਕਿੰਨੇ ਲਾ ਲਓ ਤੁਸੀਂ ਹਿੰਦੂ ਭਾਈ ਦੇ ਲੋਕ ਕਿੰਨੇ ਲਾ ਲਓਗੇ ਤੁਸੀਂ?
ਜੀ।
ਇਸ ਕਰਕੇ ਮੁੱਖ ਮੁਕਾਬਲਾ ਉੱਥੇ ਜਿਹੜਾ ਵਾ ਅਜੇ ਸੰਦੀਪ, ਜਿਹੜਾ ਉਹਦਾ ਭਰਾ ਮਨਦੀਪ, ਉਹਨੇ ਕਾਗਜ਼ ਦਾਖਲ ਕਰਨੇ,
ਜੀ।
ਕੱਲ੍ਹ ਕਰਦਾ ਪਰਸੋਂ ਕਰਦਾ, ਜਾਣਕਾਰੀ ਨਹੀਂ ਹੈਗੀ। ਜਦੋਂ ਉਹ ਦਾਖਲ ਕਰੇਗਾ ਉਦੋਂ ਵੇਖਾਂਗੇ ਕਿੱਡਾ ਕੁ ਵੱਡਾ ਜਲੂਸ ਹੁੰਦਾ, ਕਿੰਨੇ ਕੁ ਹੁੰਦੇ, ਲੇਕਿਨ ਨੌਜਵਾਨ ਅੱਜ ਵੀ ਉਸ ਮੁੰਡੇ ਦੇ ਨਾਲ ਖੜੇ ਨੇ,
ਜੀ।
ਨਹੀਂ ਫੈਸਲਾ ਕਰਨਾ ਹੁੰਦਾ।
ਬਿਲਕੁਲ।
ਬਿਹਾਰ ਦੇ ਵਿੱਚ ਬੀਜੇਪੀ ਘਬਰਾਈ ਕਿਉਂ? ਇਸ ਵੇਲੇ ਨੌਜਵਾਨ ਉੱਥੇ ਪੂਰਾ ਡਟਿਆ ਪਿਆ ਵਾ ਇੰਡੀਆ ਗੱਠਜੋੜ ਦੇ ਹੱਕ ਦੇ ਵਿੱਚ। ਮੈਂ ਦਾਅਵੇ ਨਾਲ ਕਹਿ ਸਕਦਾ, ਜੇ ਕਿਤੇ ਉੱਥੇ ਮਸ਼ੀਨਾਂ 'ਚ ਹੇਰਾਫੇਰੀ ਜਾਂ ਚੋਣ ਕਮਿਸ਼ਨ ਹੇਰਾਫੇਰੀ ਨਾ ਕਰੇ ਤਾਂ ਉੱਥੇ ਕਦੀ ਵੀ ਸਰਕਾਰ ਜਿਹੜੀ ਉਹ ਬੀਜੇਪੀ ਦੀ ਬਣ ਸਕਦੀ। ਤੇ ਬਿਹਾਰ ਨੂੰ ਅਸੀਂ ਮਿੰਨੀ ਸੰਸਦ ਮੰਨਦੇ ਹਾਂ ਵੀ ਉੱਥੋਂ ਫੈਸਲਾ ਹੁੰਦਾ ਵੀ ਕੇਂਦਰ ਸਰਕਾਰ ਕਿਹਦੀ ਬਣਨੀ ਉੱਥੋਂ ਤੇ ਯੂਪੀ ਦੇ ਵਿੱਚ।
ਜੀ।
ਇਸ ਕਰਕੇ ਨੌਜਵਾਨ ਜਿਹੜੇ ਆ ਉਹ ਮਨਦੀਪ ਦੇ ਨਾਲ ਤੁਰੇ ਨੇ। ਨੌਜਵਾਨਾਂ ਦਾ ਕੱਲ੍ਹ ਨੂੰ ਜਦੋਂ ਉਹ ਕਾਗਜ਼ ਦਾਖਲ ਕਰਨਗੇ, ਵੇਖਦੇ ਕਿੰਨੇ ਕੁ ਲੋਕ ਨੌਜਵਾਨ ਉੱਥੇ ਆਉਂਦੇ, ਕੀ ਕਰਦੇ ਕੀ ਨਹੀਂ ਕਰਦੇ। ਕੋਈ ਕਹਿੰਦਾ 15,000 ਨਾਲ ਜਿੱਤੂ, ਕੋਈ ਕਹਿੰਦਾ 20,000 ਨਾਲ ਜਿੱਤੂ। ਮੈਂ ਨਹੀਂ ਕੁਛ ਵੀ ਦਾਅਵਾ ਕਰਦਾ ਕੌਣ ਜਿੱਤੂ। ਮੈਂ ਇਹ ਕਹਿੰਦਾ ਵੀ ਜਿਹੜਾ ਵੀ ਜਿੱਤੂ ਬਹੁਤ ਥੋੜ੍ਹੀ ਵੋਟਾਂ ਤੇ ਜਿੱਤੂ,
ਹੂੰ।
ਕਿਉਂ ਸਰਕਾਰ ਨੇ ਆਪਣੇ ਹਰ ਪ੍ਰਕਾਰ ਦੇ ਹੱਥਕੰਡੇ ਵਰਤਣੇ, ਉਹਨਾਂ ਪੁਲਿਸ ਵੀ ਵਰਤਣੀ, ਉਹਨਾਂ ਪ੍ਰਸ਼ਾਸਨ ਵੀ ਵਰਤਣਾ, ਉਹਨਾਂ ਹਰ ਪ੍ਰਕਾਰ ਦੇ ਹੱਥਕੰਡੇ ਵਰਤਣੇ।
ਜੀ।
ਸ਼ਾਮ ਦੰਡ ਪੇਟ ਸਭ ਸਭ ਵਰਤਣਾ, ਜਿਵੇਂ ਮਨੀਸ਼ ਸਿਸੋਦੀਆ ਪਹਿਲਾਂ ਹੀ ਕਹਿ ਚੁੱਕੇ ਆ।
ਹੂੰ।
ਦੰਡ ਭੇਦ ਜੋ ਵੀ ਇਹ ਸਭ ਵਰਤ ਕੇ ਨਾਲ ਉਹਨਾਂ ਕਿਹਾ ਵੀ ਝੂਠ ਸੱਚ ਕਬੋ ਜੋ ਮਰਜ਼ੀ, ਲੜਾਈ ਝਗੜਾ ਜੋ ਮਰਜ਼ੀ ਕਰੋ ਤੁਸੀਂ।
ਜੀ।
2027 ਸਰਕਾਰ ਬਣੀ ਹੈ ਤੇ ਮਨੀਸ਼ ਸਿਸੋਦੀਆ ਸਾਹਿਬ ਨਾ ਤੇ ਇਹ ਯੂਪੀ ਹੈ ਤੇ ਨਾ ਬਿਹਾਰ ਆ ਤੇ ਨਾ ਤੁਹਾਡੀ ਦਿੱਲੀ ਹੈ, ਪੰਜਾਬ ਆ। ਇੱਥੇ ਜਿਹਦੀ ਪਲਟਣੀ ਲਾਉਣੀ ਹੁੰਦੀ ਲੋਕ ਇੱਕ ਮੁੱਠ ਕਰਕੇ ਲਾ ਦਿੰਦੇ, ਉਹਦੀ ਵੇਲੇ ਵੀ ਮੈਂ ਕਾਂਗਰਸੀ, ਮੈਂ ਕੌਣ ਕੌਣ ਨਹੀਂ, ਜਿੱਦਾਂ ਪਿਛਲੀ ਵਾਰੀ ਲਾਈ ਹੈ। ਇਸ ਕਰਕੇ ਮਨਦੀਪ ਸਿੰਘ ਤੋਂ ਕਾਗਜ਼ ਦਾਖਲ ਕਰਨ ਤੋਂ ਬਾਅਦ ਉਹਦਾ ਇਕੱਠ ਵੇਖਾਂਗੇ ਕਿੰਨਾ ਕੁ ਬਣਦਾ, ਫਿਰ ਅੰਦਾਜ਼ਾ ਹੋਏਗਾ ਵੀ ਪੱਲੜਾ ਕਿਹਦਾ ਭਾਰੀ ਹੈ, ਕਿਵੇਂ ਚੱਲਦਾ। ਲੇਕਿਨ ਅਜੇ ਹਾਲ ਦੀ ਘੜੀ ਇਹ ਗੱਲ ਕਹਿਣਾ ਵੀ ਕੌਣ ਜਿੱਤੂਗਾ ਕੌਣ ਹੋਊਗਾ,
ਇਹ ਤਾਂ ਔਖਾ ਹੈ। ਕੋਈ ਅੰਦਾਜ਼ਾ ਨਹੀਂ ਲਗਾ ਸਕਦਾ ਫਿਲਹਾਲ ਦੇ ਲਈ ਤਾਂ। ਬਿਲਕੁਲ। ਅੱਜ SukhbirSinghBadal ਨੂੰ ਵੀ ਭੱਟੀ ਸਾਹਿਬ ਹਾਈ ਕੋਰਟ ਤੋਂ ਝਟਕਾ ਲੱਗਾ ਹੈ। ਕਿਹੜਾ ਮਾਮਲਾ ਹੈ ਜਿਹਦੇ ਵਿੱਚ SukhbirSinghBadal ਨੂੰ ਹਾਈ ਕੋਰਟ ਤੋਂ ਝਟਕਾ ਲੱਗ ਗਿਆ?
ਅਖੰਡ ਕੀਰਤਨੀ ਜਥੇ ਦੇ ਆਰਪੀ ਸਿੰਘ ਹੋਰੀ, ਉਹਨਾਂ ਨੇ ਇੱਕ ਇਹਨਾਂ ਤੇ ਮਾਨਹਾਨੀ ਦਾ ਕੇਸ ਕੀਤਾ ਸੀ। ਉਹਨਾਂ ਨੇ ਕੋਈ ਭੱਦੀ ਟਿੱਪਣੀ ਕੀਤੀ ਸੀ ਤੇ ਇਹਨਾਂ ਨੇ ਇੱਕ ਪਟੀਸ਼ਨ ਪਾਈ ਸੀ ਵੀ ਇਹ ਖਾਰਜ ਕੀਤੀ ਜਾਵੇ। ਮੈਂ ਇਕੱਲੇ ਆਰਪੀ ਸਿੰਘ ਤੇ ਨਹੀਂ, ਮੈਂ ਸਮੁੱਚੇ ਅਖੰਡ ਕੀਰਤਨੀ ਜਥੇ ਦੀ ਗੱਲ ਕੀਤੀ ਹੈ।
ਜੀ।
ਉਸ ਚੀਜ਼ ਨੂੰ ਲੈ ਕੇ ਹਾਈ ਕੋਰਟ ਨੇ ਜਿਹੜੀ ਪਟੀਸ਼ਨ ਪਾਈ ਸੀ, ਇਹਨੇ ਕੁਐਸ਼ਨਿੰਗ ਦੀ ਪਾਈ ਸੀ SukhbirSinghBadal ਦੀ, ਉਹ ਹਾਈ ਕੋਰਟ ਨੇ ਖਾਰਜ ਕਰ ਦਿੱਤੀ ਹੈ ਤੇ ਹੁਣ ਮੁਕੱਦਮਾ ਪ੍ਰੋਪਰ ਨਹੀਂ ਚੱਲੇਗਾ ਇਹਨਾਂ ਦੇ ਖਿਲਾਫ। ਉਹ ਮੁਕੱਦਮਾ ਇਹਨਾਂ ਦੀ ਗਲੇ ਦੀ ਹੱਡੀ ਵੀ ਬਣ ਸਕਦਾ। ਅੱਗੇ ਤੇ BikramSinghMajithia ਦੇ ਗਲੋਂ ਕਾਨੂੰਨ ਨਹੀਂ ਲਹਿ ਰਿਹਾ, ਮੁੜ ਕੇ ਜੇ ਕਿਤੇ ਇਹਦੇ ਗਲ ਪੈ ਗਿਆ ਤੇ ਫਿਰ ਆਟੋਮੈਟਿਕਲੀ ਲੀਡਰ ਫਿਰ ਜੇਲ੍ਹ 'ਚ ਕਰਿਆ ਕਰਨਗੇ ਸਾਲੇ ਆਪਣ ਵੀ।
ਅੱਗੇ ਦੇਖਦੇ ਹਾਂ ਜੀ, ਇਹੋ ਜਿਹੇ ਮਾਮਲੇ ਜਿਹੜੇ ਹੁੰਦੇ ਮਾਨਹਾਨੀ ਦੇ, ਉਹਨਾਂ ਦੇ ਬਹੁਤ ਦੇਰ ਤੱਕ ਚੱਲਦੇ ਰਹਿੰਦੇ, ਬਹੁਤਾ ਕੁਝ ਬਣਦਾ ਨਹੀਂ, ਫਿਰ ਵੀ ਆਵਾਜਾਈ ਤੇ ਹੈਗੀ ਹੈ।
ਜੀ ਬਿਲਕੁਲ।
ਜੀ।
ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਬਾਕੀ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ।